ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਇੱਕ ਕਵਿਤਾ ਸਰਵਣ ਕਰਾਉਣ ਜਾ ਰਹੀ ਹਾਂ, ਜਿਸ ਦਾ ਸਿਰਨਾਉਂ ਹੈ ਜੀ ਚੱਲ ਸਿੰਘਾ ਨਨਕਾਣੇ ਨੂੰ। ਨਹਿਰਾਂ ਦੀਆਂ ਲਾਹਰਾਂ ਲੈਂਦਾ ਸੈਂ, ਤਰਸੇ ਅੱਜ ਇੱਕ ਇੱਕ ਦਾਣੇ ਨੂੰ। ਨਹਿਰਾਂ ਦੀਆਂ ਲਾਹਰਾਂ ਲੈਂਦਾ ਸੈਂ, ਤਰਸੇ ਅੱਜ ਇੱਕ ਇੱਕ ਦਾਣੇ ਨੂੰ। ਕਹੇ ਮਾਛੀਵਾੜੇ ਵੇਖੇ ਨੀ, ਕਹੇ ਮਾਛੀਵਾੜੇ ਵੇਖੇ ਨੀ, ਤੱਕਿਆ ਸਰਸਾ ਦੇ ਭਾਣੇ ਨੂੰ, ਤੱਕਿਆ ਸਰਸਾ ਦੇ ਭਾਣੇ ਨੂੰ। ਹੀਰਾ ਏ ਤੈਥੋਂ ਖੁੱਸ ਗਿਆ, ਪਏ ਧੱਕੇ ਮਿਲਦੇ ਰਾਣੇ ਨੂੰ। ਵੰਡ ਕਾਣੀ ਜਿਸ ਨੇ ਕਰ ਦਿੱਤੀ, ਰੋਈਏ ਪਏ ਵੇਵਲ ਕਾਣੇ ਨੂੰ, ਰੋਈਏ ਪਏ ਵੇਵਲ ਕਾਣੇ ਨੂੰ। ਬਾਰਾਂ ਦੀਆਂ ਕਿਤੇ ਬਹਾਰਾਂ ਨੇ, ਲੱਭਣਾ ਈ ਕਦੋਂ ਇਕਾਣੇ ਨੂੰ। ਬਾਪੂ ਨੇ ਛੇੜੂ ਲਾਇਆ ਸੀ ਜਿਸ ਥਾਂ ਤੇ ਅਣਜਾਣੇ ਨੂੰ। ਜਿਸ ਦੇ ਲਈ ਸੜ ਸੜ ਨਾਲ ਜੰਡਾਂ, ਮੰਨਿਆ ਤੂੰ ਸਿਰ ਤੇ ਭਾਣੇ ਨੂੰ। ਹੈ ਸਾਲ ਦੂਸਰਾ ਗੁਜ਼ਰ ਗਿਆ, ਉੱਠ ਚੱਲ ਸਿੰਘਾ ਨਨਕਾਣੇ ਨੂੰ, ਉੱਠ ਚੱਲ ਸਿੰਘਾ ਨਨਕਾਣੇ ਨੂੰ। ਜਿਸ ਥਾਂ ਲਈ ਸੱਚੇ ਸੌਦੇ ਕਰ, ਜਿਸ ਥਾਂ ਲਈ ਸੱਚੇ ਸੌਦੇ ਕਰ, ਬਾਪੂ ਤੋਂ ਮਾਰਾਂ ਖਾਂਦਾ ਸੀ, ਬਾਪੂ ਤੋਂ ਮਾਰਾਂ ਖਾਂਦਾ ਸੀ। ਜਿਸ ਥਾਂ ਉਜੜੇ ਖੇਤ ਖਿੜਾ, ਸੱਪਾਂ ਤੋਂ ਛਾਉਂ ਕਰਾਂਦਾ ਸੀ। ਜਿਸ ਥਾਂ ਤੇ ਹਿੰਦੂ ਮੁਸਲਿਮ ਦੀ ਸਾਂਝੀ ਜਿਹੀ ਪੰਗਤ ਲਾਂਦਾ ਸੀ, ਜਿਸ ਥਾਂ ਤੇ ਹਿੰਦੂ ਮੁਸਲਿਮ ਦੀ ਸਾਂਝੀ ਜਿਹੀ ਪੰਗਤ ਲਾਂਦਾ ਸੀ। ਅਰਸ਼ਾਂ ਤੋਂ ਦਿਉਤੇ ਆਉਂਦੇ ਸਨ ਜਦ ਮਸਤ ਰਬਾਬ ਵਜਾਂਦਾ ਸੀ। ਅਰਸ਼ਾਂ ਤੋਂ ਦਿਉਤੇ ਆਉਂਦੇ ਸਨ ਜਦ ਮਸਤ ਰਬਾਬ ਵਜਾਂਦਾ ਸੀ। ਜਿਸ ਥਾਂ ਤੇ ਸੋਹਲੇ ਗੈਰਤ ਦੇ ਹਿੰਦੀਆਂ ਦੇ ਤਾਈਂ ਪੜ੍ਹਾਂਦਾ ਸੀ। ਜਿਸ ਥਾਂ ਤੇ ਛੱਟੇ ਅੰਮ੍ਰਿਤ ਦੇ ਮੋਇਆਂ ਦੇ ਮੂੰਹ ਵਿੱਚ ਪਾਂਦਾ ਸੀ, ਮੋਇਆਂ ਦੇ ਮੂੰਹ ਵਿੱਚ ਪਾਂਦਾ ਸੀ। ਜਿਸ ਥਾਂ ਤੇ ਜੁੰਗ ਸ਼ਹੀਦਾਂ ਦੇ ਢਾਹ ਲਾਈ ਲੋਟੂ ਢਾਣੇ ਨੂੰ। ਲਛਮਣ ਸਿੰਘ ਹੌਕੇ ਦੇਂਦਾ ਏ, ਆ ਸਿੰਘਾ ਹੁਣ ਨਨਕਾਣੇ ਨੂੰ, ਆ ਚੱਲ ਸਿੰਘਾ ਨਨਕਾਣੇ ਨੂੰ। ਸਦਾ ਕੰਡਾ ਲਾਇਆ ਆਇਆ ਏਂ ਤੂੰ ਕਾਲ ਜਿਹੇ ਜਰਵਾਣੇ ਨੂੰ। ਤੂੰ ਰੱਜ ਕੇ ਰੋਟੀ ਖਾਂਦਾ ਸੈਂ, ਪਾ ਭਾਜੜ ਭਾਜੜਾਂ ਪਾਣੇ ਨੂੰ। ਅਸਾਂ ਨਕਸ਼ੇ ਸਾੜ ਇਹ ਦੇਣੇ ਨੇ, ਲਾ ਅਸਾਂ ਅੱਗਾਂ ਲਾਣੇ ਨੂੰ। ਅਸਾਂ ਮੇਟਣੇ ਹੱਥਾਂ ਹੋਣਾ ਨਹੀਂ, ਪਾ ਕਲਗੀਧਰ ਦੇ ਬਾਣੇ ਨੂੰ। ਅਸਾਂ ਮੇਟਣੇ ਹੱਥਾਂ ਹੋਣਾ ਨਹੀਂ, ਪਾ ਕਲਗੀਧਰ ਦੇ ਬਾਣੇ ਨੂੰ। ਲਹੂਆਂ ਦੀ ਹੋਲੀ ਖੇਡੀ ਜੇ, ਉਹ ਯਾਦ ਜੇ ਰਾਜੇ ਰਾਣੇ ਨੂੰ। ਅਸੀਂ ਹੱਸ ਹੱਸ ਗੋਲੀਆਂ ਖਾਂਦੇ ਇਉਂ, ਖਾਂਦੇ ਜਿਉਂ ਬਾਲ ਮਖਾਣੇ ਨੂੰ।
ਭੰਨ ਦੇਣਾ ਮਾਣ ਬੇਈਮਾਨਾਂ ਦਾ, ਨਹੀਂ ਛੱਡਣਾ ਜ਼ਾਲਮ ਢਾਣੇ ਨੂੰ। ਭੱਠੀ 'ਚੋਂ ਕਹੇ ਦਲੀਪ ਸਿੰਘ, ਉੱਠ ਸਿੰਘਾ ਆ ਨਨਕਾਣੇ ਨੂੰ, ਉੱਠ ਸਿੰਘਾ ਆ ਨਨਕਾਣੇ ਨੂੰ। ਜਦ ਬਾਰਸ ਹੋਈ ਗੋਲੀ ਦੀ, ਤੂੰ ਉਦੋਂ ਵੀ ਘਬਰਾਇਆ ਨਾ। ਜਦ ਭੁੰਨਿਆ ਭੱਠੀਆਂ ਵਿੱਚ ਗਿਆ, ਦਿਲ ਉਦੋਂ ਵੀ ਉਕਸਾਇਆ ਨਾ। ਤੈਨੂੰ ਸਾੜਿਆ ਜਦ ਪਟਰੋਲਾਂ ਨੇ, ਉਦੋਂ ਵੀ ਬੁਰਾ ਮਨਾਇਆ ਨਾ। ਜਦ ਕੀਮਾ ਕੀਤਾ ਛਵੀਆਂ ਨੇ, ਤੂੰ ਮੂੰਹ ਤੋਂ ਹਾਏ ਸੁਣਾਇਆ ਨਾ। ਤੂੰ ਇੰਜਣਾਂ ਹੇਠ ਪਿਸਿਆ ਜਦ, ਤੂੰ ਇੰਜਣਾਂ ਹੇਠਾਂ ਪਿਸਿਆ ਜਦ, ਦਰ ਮੇਰਾ ਦਿਲੋਂ ਭੁਲਾਇਆ ਨਾ। ਤੇਰੇ ਸਿਰ 'ਤੇ ਚੱਲੇ ਆਰੇ ਜਦ, ਤੂੰ ਉਦੋਂ ਵੀ ਘਬਰਾਇਆ ਨਾ। ਤੇਰੇ ਸਿਰ 'ਤੇ ਚੱਲੇ ਆਰੇ ਜਦ, ਤੂੰ ਉਦੋਂ ਵੀ ਘਬਰਾਇਆ ਨਾ। ਮੈਂ ਤਰਸਾਂ ਤੂੰ ਨਹੀਂ ਓਧਰਿਆ, ਸੰਗਤਾਂ ਦੇ ਦਰਸ਼ਨ ਪਾਣੇ ਨੂੰ। ਮੈਂ ਤਰਸਾਂ ਤੂੰ ਨਹੀਂ ਓਧਰਿਆ, ਸੰਗਤਾਂ ਦੇ ਦਰਸ਼ਨ ਪਾਣੇ ਨੂੰ। ਤੂੰ ਸਾਗਰ ਖਾਰੇ ਤੱਕ ਕੇ ਵੀ ਆ ਜਾ ਸਿੰਘਾ ਨਨਕਾਣੇ ਨੂੰ। ਤੂੰ ਸਾਗਰ ਖਾਰੇ ਤੱਕ ਕੇ ਵੀ ਆ ਜਾ ਸਿੰਘਾ ਨਨਕਾਣੇ ਨੂੰ, ਆ ਜਾ ਸਿੰਘਾ ਨਨਕਾਣੇ ਨੂੰ, ਆ ਜਾ ਸਿੰਘਾ ਨਨਕਾਣੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਕਵਿਤਾਵਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।